ਹਾਂਜੀ, ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ। Shirt and bottom and dupatta we cotton ਦਾ ਆਏਗਾ ਇਹਨਾਂ ਦੇ ਤੇ ਦੁਪੱਟੇ ਦੇ ਉੱਪਰ ਵਰਕ ਹੋਇਆ ਜੀ। ਸ਼ਿਪਿੰਗ ਆਲ ਇੰਡੀਆ ਫ੍ਰੀ ਇਹਨਾਂ ਦੀ। ਇਹ ਆਲ ਓਵਰ ਕਾਟਨ ਦੇ ਸੂਟ ਆਉਣਗੇ ਜੀ, ਨਾਲ ਦੁਪੱਟੇ ਫੁੱਲ ਪਿਓਰ ਦੇ ਆਉਣਗੇ। ਲੈਸ ਲੱਗੀ ਹੋਈ ਹੈ, ਕੋਈ ਵੀ ਲੈਸ ਲਗਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਆਲ ਓਵਰ ਸੂਟ ਰਹੇਗਾ ਜੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਤੁਸੀਂ ਸਟਿਚ ਕਰਕੇ ਵੀ ਸੂਟ ਮੰਗਵਾ ਸਕਦੇ ਹੋ। ਇਹਦੇ ਵਿੱਚ ਆਪਾਂ ਲਹਿੰਗੇ ਅਤੇ ਹੈਂਡ ਵਰਕ ਦੇ ਸੂਟ ਵੀ ਐਡ ਕੀਤੇ ਨੇ, ਉਹ ਵੀ ਵੀਡੀਓ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲੇ ਸ਼ਰਟ, ਬਾਟਮ, ਦੁਪੱਟਾ ਸਾਰਾ ਪਿਓਰ ਕਾਟਨ ਦਾ ਆਏਗਾ ਅਤੇ ਇਹਨਾਂ ਦੀ ਵੀ ਸ਼ਿਪਿੰਗ ਫ੍ਰੀ ਹੈ। ਇਹ ਵਾਲੇ ਕਰੇਪ ਦੇ ਸੂਟ ਆਉਣਗੇ, ਘੇਰੇ ਦੇ ਉੱਪਰ ਵਰਕ ਆਏਗਾ, ਨਾਲ ਬਾਟਮ ਪਲੇਨ ਆਏਗੀ, ਨਾਲ ਦੁਪੱਟਾ ਵੀ ਪਿਓਰ ਦਾ ਆਏਗਾ, ਲੈਸ ਲੱਗੀ ਹੋਈ ਹੈ ਇਹਨਾਂ ਦੇ ਉੱਪਰ। ਅਤੇ ਇਹ ਵਾਲੇ ਆਉਣਗੇ ਜੀ ਵਿਜੇ ਬ੍ਰਾਂਡ ਦੇ ਸੂਟ ਆਉਣਗੇ, ਬਹੁਤ ਜ਼ਿਆਦਾ ਸੋਹਣੇ ਕਾਟਨ ਦੇ ਸੂਟ ਨੇ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਇਹਨਾਂ ਦੇ। ਇਹ ਵਾਲਾ ਵਿਸਕੋਸ ਦੇ ਸ਼ਰਟ ਆਏਗੀ, ਨਾਲ ਬਾਟਮ ਪਲੇਨ ਆਏਗੀ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ। ਅਤੇ ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ, ਬਾਟਮ ਵਰਕ, ਬਾਜ਼ੂ ਵਰਕ ਆਏਗਾ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਅਤੇ ਇਹ ਵਾਲੇ ਸੂਟ ਆਉਣਗੇ ਜੀ ਕਰਸ਼ ਦੇ ਅਤੇ ਨਾਲ ਇਹਨਾਂ ਦੇ ਬਾਟਮ ਪਲੇਨ ਆਏਗੀ। ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ ਨੇ, ਸ਼ਿਮਰ ਦੇ ਸੂਟ ਆਉਣਗੇ ਅਤੇ ਇਹਨਾਂ ਦੇ ਬਾਜ਼ੂ ਵਰਕ ਵੀ ਆਏਗਾ, ਨਾਲ ਦੁਪੱਟਾ ਕੰਟਰਾਸਟ ਬਣਿਆ ਹੋਇਆ। ਇਹ ਵਾਲੇ ਲਹਿੰਗੇ ਬਣੇ ਹੋਏ ਨੇ, ਬਹੁਤ ਹੀ ਜ਼ਿਆਦਾ ਘੱਟ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਫੈਬਰਿਕ ਇਹਨਾਂ ਦਾ ਕਰੇਪ ਰਹੇਗਾ, ਨਾਲ ਦੁਪੱਟਾ ਅਨਸਟਿਚ ਆਉਣਗੇ ਜੀ। ਇਹ ਵਾਲੇ ਇਹ ਵਾਲੇ ਵੀ party wear suit ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। Thank you so much video ਦੇਖਣ ਲਈ।